ਬਟਾਲਾ ਦੇ ਭੀੜ ਭਾਰ ਵਾਲੇ ਇਲਾਕੇ ਵਿੱਚ ਬੱਸ ਸਟੈਂਡ ਦੇ ਸਾਹਮਣੇ ਆਲੇ ਸੈਂਟਰ ਤੇ ਦਿਨ ਦਿਹਾੜੇ ਚੱਲੀਆਂ ਗੋਲੀਆਂ ਜਾਣੇ ਨੁਕਸਾਨ ਤੋਂ ਬਚਾਲੇ ਕਿਨ ਸ਼ੀਸ਼ੇ ਟੁੱਟੇ ਪੁਲਿਸ ਮੌਕੇ ਤੇ ਪਹੁੰਚ ਕੇ ਸੀਸੀਟੀਵੀ ਖੰਗਾਲ ਰਹੀ ਹੈ ਜਾਂਚ ਕਰ ਰਹੀ ਹੈ ਅਤੇ ਕੀ ਹੋਇਆ ਹੈ ਕੁਝ ਲੋਕ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਫਾਇਰਿੰਗ ਕਰਕੇ ਫਰਾਰ ਹੋ ਜਾਂਦੇ ਹਨ ਇਸ ਮੌਕੇ ਤੇ ਚਸ਼ਮ ਦੀਦਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਦੋ ਨੌਜਵਾਨ ਜੋ ਕਿ ਮੂੰਹ ਬੰਨੇ ਹੋਏ ਸਨ ਅਤੇ ਆਉਂਦੇ ਹਨ ਗੋਲੀ ਚਲਾਉ ਕੇ ਚਲੇ ਜਾਂਦੇ ਹਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਲੇਕਿਨ ਮਾਲੀ ਨੁਕਸਾਨ ਹੋਇਆ ਹੈ ਉਹ ਆਇਲਟ ਸੈਂਟਰ ਦੇ ਸ਼ੀਸ਼ੇ ਟੁੱਟੇ ਨੇ ਦੂਸਰੇ ਪਾਸੇ ਜੇ ਪੁਲਿਸ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਹਨ ਬਹੁਤ ਹੀ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਵੇਖੋ ਟੀਵੀ ਨਿਊਜ਼ ਇੰਡੀਆ 265 ਧਾਰਿਆਲ ਤੋਂ ਪੱਤਰਕਾਰ ਰঞ্জੀਤ ਸਿੰਘ ਦੀ ਖਾਸ ਰਿਪੋਰਟ ਕੀ ਹੁਣ ਰਹਿ ਗਿਆ ਇਹ ਜੀ ਆਪਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਗੋਲੀ ਚੱਲੀ ਹੈ ਜੀ ਤੇ ਇੱਥੇ ਮੌਕੇ ਤੇ ਆਏ ਆਂ ਤੇ ਮੌਕੇ ਤੇ ਵੈਰੀਫਾਈ ਕਰਦੇ ਪਏ ਆਂ ਤੇ ਜਲਦੋ ਜਲਦੇ ਦੋਸ਼ੀਆਂ ਨੂੰ ਫੜ ਕੇ ਤੇ ਉਹਨਾਂ ਇਹ ਜੀ ਆਪਾਂ ਭਾਏ ਤੇ ਆਪਾਂ ਇਹੀ ਵੇਖਦੇ ਪੀਆ ਕਿ ਇੱਥੇ ਗੋਲੀ ਚੱਲੀ ਹੈ ਤੇ ਆਪਾਂ ਵੈਰੀਫਾਈ ਕਰਦੇ ਪਏ ਆਂ ਉਹ ਸਾਰਾ ਆਪਾਂ ਵੈਰੀਫਾਈ ਕਰਦੇ ਪਏ ਆਂ ਇਹ ਸੀਸੀਟੀਵੀ ਕੈਮਰੇ ਚੈੱਕ ਕਰਦੇ ਪਏ ਆਂ ਨੁਕਸਾਨ ਕੋਈ ਜਾਨੀ ਤੇ ਨਹੀਂ ਹੋਇਆ ਤੇ ਵੈਸੇ ਇੱਥੇ ਆਪਣਾ ਸ਼ੀਸ਼ੇ ਦੇ ਵੱਜਨ ਕਰਕੇ ਆਪਣਾ ਸ਼ੀਸ਼ਾ ਟੁੱਟਿਆ ਵਾ ਤੇ ਬਾਕੀ ਇਹ ਜੀ ਇਮੀਗ੍ਰੇਸ਼ਨ ਸੈਂਟਰ ਹੈਗਾ ਇਥੇ ਤੇ ਇਮੀਗ੍ਰੇਸ਼ਨ ਇਥੇ ਤੇ ਬੱਚੇ ਇਥੇ ਪੜ੍ਹਨ ਆਉਂਦੇ ਆ ਤੇ ਮੇਰਾ ਨਾਮ ਗੁਰਮukh ਸਿੰਘ ਹੈ ਮੈਂ ਉੱਪਰ ਕਾਰਪੈਂਟਰ ਦਾ ਕੰਮ ਚੱਲਣ ਲਿਆ ਅੱਛਾ ਜੀ ਕੀ ਦੇਖਿਆ ਮੈਂ ਕੁਝ ਨਹੀਂ ਵੇਖਿਆ ਮੈਂ ਤੇ ਉੱਪਰ ਕੰਮ ਡੈਗਾ ਨਾ ਆਵਾਜ਼ ਆਈ ਹੈ ਸਾਨੂੰ ਜਦੋਂ ਉਹ ਪ੍ਰੋਟੈਕਟ ਚੱਲਿਆ ਵੀ ਤੇ ਅਸੀਂ ਦੋ ਧਰਵਾਜਾ ਆਈਆਂ ਬੜੀ ਖੁੱਲ ਕੇ ਵੇਖਿਆ ਥੱਲੇ ਕੁਝ ਵੀ ਨਹੀਂ ਪਰਲੇ ਵਾਂਸੇ ਖੁੱਲ ਕੇ ਵੇਖਿਆ ਤੇ ਮੁੜ ਕੇ ਵੇ ਅਸੀਂ ਚਾਹ ਪੀਣ ਥੱਲੇ ਆਏ ਆ ਸਾਨੂੰ ਵਾਜੇ ਚਾਹ ਹਣਗੇ ਜਾ ਵੀ ਥੱਲੇ ਬੇਟਾ ਕੰਮ ਡਾਇਰ ਕਰਨਾ ਮੈਨੂੰ ਆਂਦਾ ਵੀ ਫਾਇਰ ਹੋਇਆ ਜਾਂ ਕੋਈ ਕੋਈ ਬੱਡੇ ਵਗੈਰਾ ਮਨੋਂ ਡਿਆ ਕੁਲ ਕੇ ਬੂਆ ਵੇਖਿਆ ਤੇ ਇੱਥੇ ਚੇਅਰ ਟੁੱਟੇ ਸੀਗੇ ਤੇ ਉਹ ਦਾਦੇ ਵੀ ਭੱਜ ਗਿਆ ਬੱਦੇ ਵੇਖੇ ਨਹੀਂ ਅਹ ਤੇ ਵੇਖੇ ਨਹੀਂ ਕੈਮਰਾ ਸ਼ਾਇਦ ਆਇਆ ਤਾਂ ਗੱਲ ਵੱਖਰੀ ਹੈ ਜੀ ਇਹ ਮੈਂ ਆਪਣੀ ਗੱਡੀ ਨਾਲ ਲਾ ਕੇ ਮੈਂ ਮੈਡੀਸਨ ਲੈਣ ਗਿਆ ਸ਼ਰਮਾ ਜੀ ਕੋ ਉਹਨਾਂ ਕੋ ਮਿਲਣ ਮੈਂ ਵਾਪਸ ਜਾਂਦਾ ਹਿੰਦਾਲੇ ਕੋਲ ਤੇ ਇਹ ਮੁੰਡੇ ਦੋ ਆਏ ਨੇ ਮੋਟਰਸਾਈਕਲ ਦਿੱਤੀ ਨੇ ਉਹਨਾਂ ਨਾਲ ਮੂੰਹ ਬਨੇ ਨੇ ਉਹਨਾਂ ਦਾ ਦਵਾਦਵ ਦੋ ਤਿੰਨ ਫਾਇਰ ਕੀਤੇ ਤੇ ਉਸ ਵੇਲੇ ਨਿਕਲ ਗਏ ਕੋਈ ਹੋਰ ਗੱਲ ਨਹੀਂ ਕੋਈ ਬਾ ਕਿਸ ਤਰ੍ਹਾਂ ਦੇ ਮੁੰਡੇ ਹੁਣ ਵੇਖੇ ਥੋੜੀ ਨਾ ਮੂੰਹ ਇਧਰੋਂ ਆਏ ਆਣੂ ਨਿਕਲ ਗਏ ਗਾਂ ਨੂੰ ਆਹ ਉਹਨਾਂ ਦੀ ਸ਼ਕਲ ਨਹੀਂ ਕੋਈ ਨੇ ਵੇਖੀ ਕਿ ਮੂੰਹ ਮਾ ਮੱਲੇ ਸੀ ਉਹਨਾਂ ਨੇ ਤੇ ਕੋਈ ਸਮਝ ਨਹੀਂ ਆਈ ਭੈਣ ਜੋ ਕਿਹੜੀ ਗੱਲੋਂ ਮਾਰ ਕੇ ਨੇ ਕੀ ਨਹੀਂ ਇੱਥੇ ਥੱਲੇ ਹੈਗਾ ਗਲੋਬਲ ਵਿਲੇਜ ਹੈ ਇਹਨਾਂ ਦਾ ਥੱਲੇ ਸੈਂਟਰ ਹੈ ਕੁੜੀਆਂ ਦਾ ਹਾਈਲਾਈਟਸ ਦਾ ਤੇ ਉੱਪਰ ਹੋਟਲ ਵੀ ਹੈ ਇੱਥੇ ਬੰਦੇ ਅੰਦਰ ਵੀ ਕੰਮ ਕਰਨ ਦੇ ਨੇ ਕੋਈ ਸਮਝ ਨਹੀਂ ਆਈ ਵੀ ਇਹ ਕਿਹੜੀ ਗੱਲੋਂ ਕਰ ਗਏ ਨੇ